ਮੈਂ ਉੱਥੇ ਗੁਰੂਕਰਮ ਮੰਡਾ ਟਿਕਣ ਜਾਣਾ ਸਰ ਇਹ ਰੋਕ ਨਹੀਂ ਸਕਦੇ ਕਿ ਸਵਾਸਤ ਰੋਕਦੇ ਗੁਰੂਕਰਮ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਹੈਗਾ ਸਾਹੀ ਹੋਈ ਕਰਦਾ ਨਹੀਂ ਆਰਡਰ ਕੌਣ ਕਿਨੇ ਦਿੱਤੇ ਹੈ ਬਤੁਮਾਨ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਂਦੇ ਹੋਏ ਨਹੀਂ ਨਹੀਂ ਪਰ ਸਰ ਕਿਸੇ ਨੂੰ ਗੁਰੂਕਰਮ ਕੰਮ ਤੋਂ ਰੋਕ ਸਕਦੇ ਭਲੀ ਭਾਦੇ ਜਾਂਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਨਹੀਂ ਮੈਂ ਤਾਂ ਕੋਈ ਆਇਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕਿਨ ਚਲੋ ਸਾਨੂੰ ਨਾਮ ਲੈ ਕੇ ਲੈ ਕੇ ਚਲੋ ਲੈ ਜੀ ਦੋ ਕਿਨੜ ਤੱਕ ਲੈ ਆਏ ਨੇ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਇਆ ਸਰ ਥੋੜੀ ਜਿਹੀ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਦੀ ਬੰਦ ਕੀਤੀ ਹੋਇਆ ਸਰ ਨਹੀਂ ਸਰ ਗੁਰਦੁਆਰਾ ਸਾਹਿਬ ਜਿਹੜੀ ਉਹ ਰੋਡ ਤੇ ਚੱਲਦੀ ਹੈ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆਹ ਆਹ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਂਦੇ ਹਾਂ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਾਡੇ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰੋ ਤੁਰੋ ਜਲਦੀ ਇਹਦੇ ਪਾਸੇ तो ये लाठी लेके डर के काली वर्करा तो दोबारा <च्चारीग> साहब जान तो भी रोक रहे हैं ठीक है मैं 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 दूसरी आ लो मैं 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 तो देखो तो तौर पे कह रहे हैं कि एक जोड़ा है भाई बंटे क्या हो तू ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੇਰੇ ਰੋਕ ਸਕਦੇ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਸਾਹਿਬ ਤੁਸੀਂ ਬਾਅਦ ਜਾਦੇ ਹੋ ਗੁਰਦੁਆਰਾ ਸਾਹਿਬ ਕਿਹੜੀ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਕਿਚੋ ਜਾ ਥੋੜੇ ਦੱਸ ਮੈਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਤੁਸੀਂ ਫਿਰ ਗ੍ਰਿਫਤਾਰੀ ਦੇ ਦੋ ਸੱਜੇ ਨਹੀਂ ਗੱਲ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਮ ਸਰ ਉਹਦਾ ਸਿਜਵਾਦ ਜਗਾ ਸਰ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅੱਛਾ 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 ਹੱਥ ਦੁਖ ਦੇ ਸਾਹਿਬ ਮੈਂ ਸਰ ਮੈਂ ਤਾਂ 6:00 ਵਜੇ ਵੀ ਆ ਮੈਂ ਤਾਂ ਦਾ ਹੀ ਕਹਿੰਦਾ ਪਿੱਛੋਂ ਤਾਂ ਕਰ ਮਾਰੋ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਸਰ ਲਿਖੇ ਦੇ ਦਾਂ ਲਿਖੇ ਦੇ ਦਾਂ ਨਹੀਂ ਪਰ ਇੱਕ ਗੱਲ ਮੈਂ ਕਹਿਣਾ ਚਾਹਣਾ ਸਰ ਯਾਰ ਬੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਪਰ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ ਆਪਣ ਘੜਟ ਘੜਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬੈ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਦਾ ਤਾਂ ਹੋਣਾ ਚਾਹੀਦਾ ਯਾਰ ਸਾਰੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਬਹੁਤਾ ਜਾਣ ਦੋ ਅਸੀਂ ਅਸੀਂ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰਸ ਆ ਸਾਡਾ ਰੂਲ ਆ ਆਰਡਰ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦੋ ਯਾਰ ਹੱਜੋਗੀ ਸਰ ਸਾਨੂੰ ਰਿਟਰਨ ਦੇ ਵੀ ਦਿਨਾ ਦੋ ਜੀ ਦੇਈਏ ਤੁਹਾਨੂੰ ਰੱਖਣਾ ਸਰ ਨਹੀਂ ਦੇਈਦਾ ਆਰਡਰ ਮੇਰਾ ਗੁਰੂ ਘਰ ਚੱਲਦਾ ਹਾਟਲ ਆ ਸਰ ਮੈਂ ਵੀ ਇਹ ਸਭ ਲੈ ਕੇ ਗਾਇਆ ਵੀ ਆਰਡਰ ਦੋ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਪ੍ਰੋਟੈਕਟਿਵ ਜੀ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈ ਤੁਹਾਨੂੰ ਵੀ ਸ਼ੁਰੂ ਨਹੀਂ ਗਿਆ ਸਰ ਸਾਡੇ ਤਾਂ ਕਿਹਦੇ ਤੋ ਇੱਕ ਘੰਟਾ ਰੁਕ ਜਾ ਤੁਸੀਂ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖੋ ਅਸੀਂ ਤੁਹਾਨੂੰ ਇੱਕ ਘੰਟੇ ਬੀਜ਼ਨਸ ਨਹੀਂ ਮੈਨੂੰ ਇੱਕ ਗੱਲ ਲਾ ਸਰ ਤੁਹਾਨੂੰ ਆਰਡਰ ਕਿਦਾ ਆ ਸਾਨੂੰ ਟੂ ਡੇਰੀਲੀ ਫਰਮ ਮਾਈ ਡਿਪਾਰਟਮੈਂਟ ਸਰ ਰਿਟਨ ਆਰਡਰ ਦਿਖਾ ਡਿਪਾਰਟਮੈਂਟ ਕਿਹਦਾ ਨਹੀਂ ਨਹੀਂ ਇੱਕ ਮਲਦਾ ਆ ਜਨਾ ਕਿਹਦੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਮਨਵਾ ਇਹਨਾਂ ਦੱਸੋ ਕਿਹੜੇ ਅਫਸਰ ਦਾ ਹੈ ਸੋ ਜੋ ਮੇਰੇ ਸੀਨੀਅਰ ਨੇ ਸਭ ਕਰਾ ਦਿੱਤਾ ਨਾ ਇਹ ਨਾਂ ਦੱਸ ਦਿਓ ਮੈਨੂੰ ਮੇਰੇ ਸੋ ਹਣ ਮੇਰੇ ਸੀਨੀਅਰ ਦਾ ਲੇਕਿਨ ਸੀਨੀਅਰ ਦਾ ਨਾਮ ਦੱਸੋ ਉਹਦਾ ਹੋਣਾ ਹੈ ਕੇ.ਯੂ ਵਾਲੀ ਐ ਇੱਕ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਐਸ.ਐਸ.ਪੀ. ਸੀਨੀਅਰ ਨੇ ਮੇ ਡੀ.ਆਈ.ਜੀ. ਨੇ ਮੇਰੇ ਡੀ.ਜੀ.ਪੀ. ਤੱਕ ਸਾਰੇ ਕਰਾ ਦੋ ਮੇਰੀ ਐਂਕੋ ਡੀ.ਜੀ.ਪੀ ਦਾ ਗੱਲ ਹੈ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਏ ਆ ਕਿ ਗੱਲ ਕਰਾ ਤੁਹਾਡੀ ਡੀਜੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਚਾਨ ਮਗਲਾ ਦੋ ਸਰ ਨਹੀਂ ਨਹੀਂ ਖੜੇ ਆ ਰੇਟ ਨੂੰ ਕਰਾਓ ਇਹ ਗੱਲ ਕਰਾਓ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜਗ ਆਰਡਰ ਦਿਖਾ ਦੇ ਜੋ ਜਗ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦਿਓ ਹੋਏਗਾ ਤਾਂ ਰੁਕ ਜਾਂਗੇ ਨੱਕਾ ਨਜ਼ਰ ਦੋ ਮਿੰਟ ਸਮੇਂ ਕਰਾਉਣਾ ਸਰ ਸਰ ਇਹਨੂੰ ਅੱਗੇ ਕਰਾ ਦੇ ਤੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਹਾਸਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਹੈ ਕਿ ਜਿੰਨਾ ਬਹਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ